ਉਹ ਨਗਰ ਨਗਰ ਮਣੀ ਪਿੱਛੇ ਕਰ ਲੈ ਯਾਰ ਪਿੱਛੇ ਸੈਟਿੰਗ ਨਾਲ ਪਲੈਨ ਦਾ ਵੱਡੇ ਵੀਰੇ ਲੱਗ ਯਾਰ ਪਿੱਛੇ ਇਹ ਬੜੀ ਕਹਾਣੀ ਸੁਣ ਤਾ ਠੀਕ ਹੈ ਕਰ ਮਾਰੇ ਸਾਹਿਬ ਲੈ ਲਓ ਬੜੀਆ ਬੜੀਆ ਨਾਲੇ ਪ੍ਰੇਮ ਕੱਟਿਆ ਮਾਰੇ ਬਸ ਜੇ ਲਗਾਤਾਰ ਇੱਕ ਇੱਕ ਮਿੰਟ ਯਾਰ ਪਲੀਜ਼ ਯਾ ਚੁੱਪ ਕਰ ਜਾਓ ਸੱਤਰ ਸਾਹਿਬ ਤੁਸੀਂ ਨਾਲ ਹੀ ਆ ਜਾਓ ਮੈਂ ਕਹਿੰਦਾ ਆਰੇ ਰੰਤਲੀ ਸੀ ਠੀਕ ਜੋ ਮਿੰਟ ਪਲੀਜ਼ ਵੇ ਆ ਰਿਹਾ ਇਹ ਚਾ ਚੜ ਗਏ ਇੱਕ ਮਿੰਟ ਹੋਇਆ ਚੁੱਪ ਕਰੋ ਇੱਕ ਮਿੰਟ ਬਹੁਤ ਸੰਜੀਦਾ ਇਸ਼ੂ ਹੈ ਤੇ ਮੇਰੇ ਕਾਈਂਡਲੀ ਜੇ 2 ਮਿੰਟ ਵਾਸਤੇ ਪਲੀਜ਼ ਦੇਖੋ ਬੇਨਤੀ ਹੈ ਇਸਨੇ ਅਸੀਂ ਸਕਤੀ ਸਾਹਿਬ ਨਾਲ ਅੰਦਰ ਮੁਲਾਕਾਤ ਕੀਤੀ ਹੈ ਪ੍ਰਧਾਨ ਜੀ ਇੱਥੇ ਨਹੀਂ ਨੇ ਆਊਟ ਆਫ ਸਟੇਸ਼ਨ ਨੇ ਅਸੀਂ ਐਜ਼ ਨਿਵਾਣੇ ਪੰਜਾਬੀ ਤੇ ਨਿਵਾਣੇ ਸਿੱਖ ਜਿਹੜੇ ਅਸੀਂ ਇੱਥੇ ਆਏ ਆ ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਕਿ ਹੋਲੀਐਸਟ ਆਫ ਦੀ ਹੋਲੀ ਸ਼ਰਾਇਨਸ ਜਿਹੜੀਆਂ ਨੇ ਜਿੱਤੋਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ ਹੈ ਮਾਨਸ ਕੀ ਜਾਤ ਸਭ ਇੱਕ ਹੀ ਪਛਾਨ ਬੋ ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰਮ ਨਾਲ ਨਹੀਂ ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ ਜਿੱਥੇ ਲੱਖਾਂ ਕਰੋੜਾਂ ਬੰਦੇ ਇੰਟਰਨੈਸ਼ਨਲੀ ਵੀ ਨੈਸ਼ਨਲੀ ਵੀ ਹਰ ਸੂਬੇ ਤੋਂ ਇੱਥੇ ਦਰਸ਼ਨ ਕਰਨ ਨੂੰ ਆਉਂਦੇ ਨੇ ਸਾਨੂੰ ਇਸ ਗੱਲ ਦਾ ਬਹੁਤ ਭਾਰੀ ਅਫਸੋਸ ਹੈ ਕਿ ਪਿਛਲੇ ਦਿਨ ਹੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲ ਜਾਂਦੀਆਂ ਰਹੀਆਂ ਜਿਨ੍ਹਾਂ ਨੇ ਇੱਕ ਵੱਡਾ ਸਿਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਦੇ ਵਿੱਚ ਆਂਦਾ ਰਿਹਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਕਸ਼ਨ ਬੁਲਾਇਆ ਗਇਆ ਹੈ ਬੇਅਦੀਬੀ ਤੇ ਬੇਅਦਬੀ ਤੇ ਚਰਚਾ ਹੋ ਰਹੀ ਹੋਏ ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਨਹੀਂ ਲਿਆ ਕੇਸ ਕਿਸਮ ਦੀਆਂ ਈਮੇਲਸ ਜਿਹੜੀਆਂ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਸੀ ਰੀਸੀਵ ਕਰ ਰਹੇ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਇਹ ਨਜ਼ਰ ਆਂਦਾ ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਭਗਵੰਤ ਮਾਨ ਜੀ ਸਾਰੇ ਨੂੰ ਜ਼ਰੂਰੀ ਹੈ ਤੁਹਾਡਾ ਇੱਥੇ ਆਣਾ ਮੇਰੀ ਬੇਨਤੀ ਹੋਏਗੀ ਗਵਰਨਮੈਂਟ ਨੂੰ ਪੰਜਾਬ ਨੂੰ ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ 올 ਪਾਰਟੀ ਮੀਟਿੰਗ ਇਮੀਡੀਏਟਲੀ ਭਗਵੰਤ ਮਾਨ ਜੀ ਸ੍ਰੀ ਅਮਰਸਰ ਸਾਹਿਬ ਤੇ ਸਾਂਝੀ ਜਗ੍ਹਾ ਤੇ ਬੁਲਾਉਣ ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ ਸਾਰੇ ਐਮ.ਐਲ.ਏ ਸਾਰੇ ਮੈਂਬਰਸ ਆਫ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਣਾ ਚਾਹਦੀ ਐ ਇਥੋਂ ਦੇ ਸਕਿਉਰਟੀ ਦੇ ਪੈਰਾਮੀਟਰਸ ਦੇ ਕਰ ਜਿਹੜਾ ਪੈਰਾਫਰਨੀਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ ਉਹਦਾ ਸੂਬੇ ਦੀ ਸਰਕਾਰ ਜਿਹੜੀ ਐ ਕੀ ਇਹਦਾ ਪ੍ਰਬੰਧ ਕਰ ਰਹੀ ਐ ਸੋ ਇਸ ਇਸ਼ੂ ਤੇ ਅਸੀਂ ਚਾਹਾਂਗੇ ਓਨਲੀ ਫਾਰ ਸਕਿਉਰਟੀ ਪਰਪਸੇਸ ਇਥੇ ਮੀਟਿੰਗ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਈ ਜਾਏ ਤੇ ਭਗਵੰਤ ਮਾਨ ਇਥੇ ਕਲੈਰਿਟੀ ਦੇ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ ਨੂੰ ਅੱਜ ਤੱਕ ਇਥੇ ਪਹੁੰਚਣਾ ਚਾਹੀਦਾ ਸੀ ਬਾਈਓ ਸੇ ਇੱਕ ਪਾਸੇ ਪੁਲਿਸ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਇਹ ਦਾਵਾ ਕਰਦੀ ਹੈ ਕਿ ਇੱਕ ਦੋਸ਼ੀ ਅਸੀਂ ਹਰਾਸਤ ਲੈ ਲੈਣੇ ਪੁੱਛ ਕਿਸੇ ਨਹੀਂ ਦੂਜੇ ਪਾਸੇ ਦੁਆਰਾ ਮੇਲ ਆ ਜਾਂਦੀ ਹੈ ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸੈਕਟਰੀ ਸਾਹਿਬ ਨੇ ਵੀ ਦੱਸਿਆ ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਹੈ ਕਿ ਡਿਟੇਨ ਹੋ ਰਿਹਾ ਹੈ ਸਾਊਥ ਇੰਡੀਆ ਨੇ ਕੋਈ ਆਦਮੀ ਡਿਟੇਨ ਹੁੰਦਾ ਤੇ ਉਸ ਦੇ ਇਨਸਪਾਈਟ ਆਫ ਥੈਟ ਦੋ ਮੇਲਜ਼ ਹੋ ਰ ਆ ਗਿਆ। ਤੋਂ ਥੈਟ ਮੀਨਸ ਇਹਦੇ ਵਿੱਚ ਕੋਈ ਕੀ ਇੰਟਰਨੈਸ਼ਨਲ ਕੋ ਸਾਜਿਸ਼ ਹੋ ਰਹੀ ਹੈ। ਜਾਂ ਕੁਝ ਏਜੰਸੀਆਂ ਬਾਹਰ ਲੀਆਂ ਕੰਮ ਕਰ ਰਹੀਆਂ ਕਿ ਇਥੋਂ ਦੀਆਂ ਕਰ ਰਹੀਆਂ ਇਹ ਸਾਰੀ ਦਾ ਪਰਦਾ ਫਾਸ਼ ਕਰਨ ਵਾਸਤੇ ਇਮੀਡੀਏਟਲੀ ਆਲ ਪਾਰਟੀ ਮੀਟਿੰਗ ਬੁਲਾਉਣ ਦੀ ਲੋੜ ਹੈ ਤੇ ਮੈਂ ਭਗਵੰਤਬਾ ਜੀ ਨੂੰ ਇਹ ਵੀ ਕਹੂੰਗਾ ਹੈਲੀਕਾਪਟਰ ਤੁਹਾਡੇ ਕੋਲ ਹੈ 35 40 ਮਿੰਟ ਦਾ ਸਾਰਾ ਰਸਤਾ ਹੈ। ਇੱਥੇ ਪਹੁੰਚੋ ਤੁਸੀਂ ਹੋਮ ਮਿਨਿਸਟਰ ਵੀ ਹੋ। ਇਹਦੀ ਸੰਜੀਦਗੀ ਵਾਸਤੇ ਇਸ ਗੱਲ ਨੂੰ ਇੰਟਰਨੈਸ਼ਨਲ ਮੈਸੇਜ ਦੇਣ ਵਾਸਤੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਸਰਕਾਰ ਤੋਂ ਕਰੋਂਗੇ ਮੰਗ ਜੀ ਦੀ ਜਾਂਚ ਕਰਵਾਉਣ ਦੀ ਵੇਖੋ ਮੇਰੀ ਬੇਨਤੀ ਹੈ ਪਹਿਲੇ ਚੀਫ ਮਿਨਿਸਟਰ ਸਾਹਿਬ ਆਪ ਆਣ ਚੀਫ ਮਿਨਿਸਟਰ ਸਾਹਿਬ ਜੇਤੇ ਨਾਲ ਵੀ ਗੱਲ ਕਰਨਾ ਚਾਹਤੇ ਕਰਨ ਅਸੀਂ ਤੇ ਐਜ਼ ਪੰਜਾਬੀ ਚਿੰਤਿਤ ਆ ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਂਦਾ ਹੈ ਇੱਥੇ ਨੈਸ਼ਨਲ ਟੂਰਿਸਟ ਵੀ ਆਂਦਾ ਹੈ ਇੱਥੇ ਮੱਥਾ ਟੇਕਣ ਵਾਲੇ ਵੀ ਆਂਦੇ ਨੇ ਗੁਰੂ ਨਾਨਕ ਦੇਵਾ ਵੀ ਆਂਦੇ ਨੇ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਦੇ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜ ਕਰੋੜਾ ਇੱਥੇ ਮੱਥਾ ਟੇਕਣ ਵਾਸਤੇ ਲੋਕ ਆਂਦੇ ਲਿਖੀ ਉਹਨਾਂ ਨੂੰ ਕੋ ਡਰਾਮ ਤਬਕਾਨ ਦੀ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਇਹ ਇਹਦੇ ਵਾਸਤੇ ਮੈਂ ਸਮਝਦਾ ਕਿ ਇੰਟੈਲੀਜੈਂਸ ਫਿਲਡ ਮੰਨਦੇ ਹੋ 5 ਦਿਨਾਂ ਚ ਹਲੇ ਤੱਕ ਕੰਪਲੀਟ ਟ੍ਰੇਸ ਨਹੀਂ ਹੋ ਪਾਇਆ ਦੇਖੋ ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਮੈਂ ਸਮਝਦਾ ਸਾਰਿਆਂ ਨੂੰ ਵੱਡੀ ਗੱਲ ਹੋਏਗੀ ਕਿ ਇੱਥੇ ਮਾਨਸਾ ਪਹੁੰਚਣ ਮੀਟਿੰਗ ਕਰਨ ਹਰ ਐਸਪੈਕਟ ਦਸਨ ਕੇ ਦਰਬਾਰ ਸਾਹਿਬ ਦੀ ਸਕਿਉਰਟੀ ਨੂੰ ਆਂਦੇ ਟਾਈਮ 'ਚ ਅਸੀਂ ਕਿਸ ਤਰ੍ਹਾਂ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਹੈ ਸਾਜ਼ਿਸ਼ ਦੇ ਵਿੱਚੇ ਕੌਣ ਲੋਕ ਨੇ ਉਹਦੇ ਵਾਸਤੇ ਜਿਹੜੀ ਮਦਦੀ ਮਦਦ ਲੈਣਾ ਚਾਹਣ ਇਹ ਲੈਣ ਪਰ ਸਰ ਸਮਝਦੇ ਕਿ ਸਕਿਉਰਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ ਪਹਿਲੇ ਸੂਟ ਨਹੀਂ ਸੀ ਹੁੰਦੀ 100% 100% ਜੀ ਇੱਥੇ ਸਕਿਉਰਟੀ ਨੂੰ ਕਿਉਂਕਿ ਲੱਖਾਂ ਬਾਅਦਮੀ ਵਿਅਕਤੀ ਇੱਥੇ ਆ ਕੇ ਯਾਤਰੂ ਆਂਦੇ ਨੇ ਮੱਥਾ ਟੇਕਦੇ ਨੇ ਜਿੱਥੇ 5-4 ਲੱਖ ਲੋਕ ਰੋਜ਼ ਆਂਦੇ ਨੇ ਉਹਨੂੰ ਤੇ ਬਹੁਤ ਸੁਚੱਜੇ ਟੰਗ ਦੇ ਨਾਲ ਉਸ ਨੂੰ ਸਿਕਿਉਰ ਕਰਦੇ। ਕਿਉਂ ਤੁਹਾਡੇ ਸਾਥੀਆਂ ਨੇ ਵੀ ਕਿਹਾ ਸੀ ਕਿ ਸੀਆਈਏ ਕਰਦੀ। ਇਹ ਸਭ ਦੀ ਤਨਾਤੀ ਵੀ ਹੋਣੀ ਚਾਹੀਦੀ ਹੈ। ਇਦਾਂ ਦੇ ਫੋਰਸਸ ਲੱਗਣੇ ਟੀਮ ਕਿਸੇ ਪਹਿਲਾਂ ਪਹਿਲਾਂ ਲੈਟਰ ਪਾਉਂਦੇ ਹੋ ਉੱਥੇ ਲਿਖਿਆ ਕੀ ਆ। ਉਹ ਤੇ ਸਿਰਫ ਸਿਕਿਉਰਟੀ ਦੇ ਮੈਜਰ ਵਾਸਤੇ ਜਿਹੜੇ ਇਨਸਟਰੂਮੈਂਟ ਕਹੀਦੇ ਉਹ ਲੌਂਡ ਲਿਖਿਆ ਕਿਤੇ ਵੀ ਉਸ ਲੈਟਰ ਚ ਸੀਆਈ ਸਰ ਦਾ ਜ਼ਿਕਰ ਨਹੀਂ ਆ ਉਹ ਜੋ ਬਣਾਇਆ ਜਾ ਰਿਹਾ ਹੈ ਕਮੀਡੀਆ ਟ੍ਰਾਇਮ ਦਾ ਜਾ ਰਿਹਾ ਤੁਸੀਂ ਲੈਟਰ ਪੜ੍ਹ ਲਓ ਜੇ ਤੁਹਾਨੂੰ ਚਾਹਗਾ ਮੈਂ ਜਿਹੜੇ ਤੁਸੀਂ ਮੈਂ ਮੈਂ ਪੰਜ ਦਿਨਾਂ ਚ ਇਸ ਗੱਲ ਨੂੰ ਡਾਕਟਰ ਇਸਕਰਪਾ ਨਾਲ ਕਿੱਡੀ ਕੱਡੀ ਦੇਖੋ ਜਦੋਂ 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 ਦੇਖੋ ਮੁੱਖ ਮੰਤਰੀ ਸਾਹਿਬ ਇਨੀ ਤੱਕ ਪਹੁੰਚੇ ਤੇ ਬਾਕੀ ਤੁਸੀਂ ਹੁਣ ਦੱਸੋ ਵੀ ਇਹ ਇਹ ਕਿੰਨੀ ਕਿ ਸੰਜੀਦਗੀ ਹੈ ਉਹਨਾਂ ਦਾ ਬਿਆਨ ਤੁਸੀਂ ਪੜਿਆ ਹੀ ਆ ਅਜਿਹਾ ਇਹ ਗੱਲ ਕਹਿ ਰਹੇ ਹੈ ਕਿ ਆ ਦੇਖੋ ਕੀ ਲਿਖਿਆ ਪਰਮਨੈਂਟ ਸਕਿਉਰਟੀ ਸੋਲੂਸ਼ਨ ਸੋਲੂਸ਼ਨ ਕੀ ਦਿੱਤ ਮਗੇ ਆ ਜੀ ਹਾਈ ਸਕਿਉਰ ਦਾ ਸਕਿਉਰ ਟੈਂਪਲ ਟੈਂਪਲ ਨਾਲ ਦਾ ਹਾਈ ਸਕਿਉਰ ਕੀਤਾ ਜਾਵੇ ਹੈਨਾ ਇੰਸਟਾਲੇਸ਼ਨ ਜਿਹੜਾ ਇਨਫਰਾਸਟ੍ਰਕਚਰ ਸਰਵੇਰੀਅன்ஸ் ਦਾ ਰੱਖੋ ਜਿਹੜਾ ਬੰਬ ਵਗੈਰਾ ਡਿਕਟੇਟਰ ਕਰੇ ਔਰ ਕੋਈ ਹੋਰ ਕੋਈ ਚੀਜ਼ ਆਉਂਦੀ ਕੋਈ ਬੰਦਾ ਨਾ ਕੋਈ ਨੁਕਸਾਨ ਹੋਵੇ ਇਮੀਜੇਟ ਡਰੋਨ ਦਾ ਸਿਸਟਮ ਹੋਵੇ ਕੋਈ ਬੰਦਾ ਭੱਜਦਾ ਇਥੋਂ ਕੁਝ ਕਰਕੇ ਫੜਿਆ ਜਾਵੇ ਸੈਲ ਇੱਕ ਕਾਇਮ ਹੋਣਾ ਜਿੱਦਾਂ ਸਾਰੀਆਂ ਫੋਰਸੇਜ਼ ਕੱਟੀਆਂ ਹੋ ਕੇ ਕੰਮ ਕਰਦੇ ਬਹੁਤ ਬਹੁਤ ਵੱਡਾ ਇੰਟੈਲੀਜੈਂਸ ਸਿਰ ਕਿਉਂਕਿ ਦੇਖੋ ਆਪਾਂ ਜੇ ਕੋਆਪਰੇਟ ਹੀ ਨਹੀਂ ਨਾ ਕਰਦੇ ਹੁਣ ਦੇਖੋ ਅੱਜ ਵੀ ਤੁਸੀਂ ਹੁਣ ਸਿਕਿਉਰ ਗੱਲ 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 ਕਹਿ ਦਿੰਦੇ ਆ ਸੈਂਟਰ ਦੀ ਹੁਣ ਅੱਜ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਸਾਈਡ ਤੇ ਰੱਖੇ ਨੇ ਬੀਐਸਐਫ ਨਾਲ ਵੀ ਇਹਨਾਂ ਨੇ ਰੈਡੀ ਰੱਖੀ ਆ ਆਰਮੀ ਵੀ ਰੈਡੀ ਰੱਖੀ ਕਿਉਂ ਰੱਖੀ ਕਿਉਂਕਿ ਉਹਨਾਂ ਕੋਲ ਸਿਸਟਮ ਹੈਗਾ ਕਿਸੇ ਨੂੰ ਕਰੂਗਾ ਜੇ ਕੋਈ ਚੀਜ਼ ਲੱਭਦੀ ਆ ਤੋ ਇਹਨੂੰ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਮੈਂ ਮੇਰਾ ਤੇ ਮੰਨਣਾ ਦੇਖੋ ਮੈਂ ਗੁਰੂ ਘਰ ਦਾ ਪੁਸ਼ਪਾਸ਼ ਰੱਖਣ ਵਾਲੇ ਆ ਇਹਦੇ ਤੋਂ ਉੱਤੇ ਕੋਈ ਜਗ੍ਹਾ ਨਹੀਂ ਜਿੱਥੋਂ ਵੀ ਕੋਈ ਚੀਜ਼ ਮੰਗਾਉਣੀ ਪੈਂਦੀ ਮੰਗਾਓ ਜਿੰਨੂੰ ਵੀ ਮੰਗਵਾਉਣਾ ਪੈਂਦਾ ਬੁਲਾਓ ਕੋਈ ਇਤਰਾਜ਼ ਨਹੀਂ ਇੱਥੇ ਹੋਣਾ ਚਾਹੀਦਾ ਸਿਸਟਮ ਅਪਗ੍ਰੇਡ ਹੋਣਾ ਚਾਹੀਦਾ ਉਹ ਤਾਂ ਬਹੁਤ ਬਹੁਤ ਉਹ ਤਾਂ ਬਹੁਤ ਵੱਡੀ ਗੱਲ ਹੈ ਹੁਣ ਲੱਭੋ ਤੇ ਸਹੀ ਅੱਜ ਨਹੀਂ ਲੱਭਦਾ ਨਹੀਂ ਹੋਣਾ ਚਾਹੀਦਾ ਖਤਰਾ ਹੀ ਹੈ ਨਾ ਜੀ ਜਿੰਨਾ ਚਿਰ ਇਸ ਚੀਜ਼ ਨੂੰ ਆਪਾਂ ਡਿਫਿਊਜ਼ ਨਹੀਂ ਕਰ ਪਾਉਂਦੇ ਤੋ ਇਹ ਇਹਦੇ ਇਹਦੇ ਤੇ ਬਹੁਤ ਤਰ ਤਵੱਜੋ ਦੇਣੀ ਚਾਹੀਦੀ ਹੈ ਇੱਕ ਮੀਨ ਹੋ ਰਿਹਾ 8 ਵਜੇ ਉਹ ਤੁਹਾਨੂੰ ਵਿੱਚ ਆਏ ਮੈਂ ਨਹੀਂ ਸਾਡੇ ਨਹੀਂ ਜੀ ਇਹਨਾਂ ਦੇ ਇੱਥੇ ਆਈ ਹੈ ਮੈਂ ਆਪਣਾ ਸਿਸਟਮ ਚੈੱਕ ਕਰ ਲਈਦਾ ਬਸ ਇੱਥੇ ਆ ਕੇ ਪਤਾ ਲੱਗਾ ਕਿ ਕਿਉਂਕਿ ਅੱਜ ਸਵੇਰ ਤੇ ਪਬਲਿਕ ਦੇ ਕਮਾਂਗੀ ਸਾਹਿਬ ਅੱਛਾ ਔਰ ਅਫੀਸ ਦੇ ਐਸਪੀਸੀ ਦੇ ਅਧਿਕਾਰੀਆਂ ਨਾਲ ਕੀ ਮੀਟਿੰਗ ਹੋਈ ਐ ਐਸਪੀਸੀ ਦੇ ਅਧਿਕਾਰੀਆਂ ਨੇ ਉਹ ਮੀਟਿੰਗ ਹੋਈ ਐ ਜਿਸ ਕੋਈ ਅਸੀ ਕੋਈ ਕਿਸੇ ਵੀ ਤਰ੍ਹਾਂ ਦੀ ਲੋਗੜਾ ਲੋਕੀ ਹਜ਼ਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਮੁੱਚੇ ਜਿਹੜੇ ਸਾਡੇ ਲੀਡਰਸ ਆਏ ਇਹਨਾਂ ਕਿਹਾ ਕਿ ਅਸੀਂ ਨਾਲ ਐ ਔਰ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਐ ਕਿ ਸੀਐਮ ਸਾਹਿਬ ਇ ਆਲ ਪਾਰਟੀ ਇੱਕ ਡੈਲੀ ਜਿਹੜੀ ਮੀਟਿੰਗ ਹੈ ਇੱਥੇ ਅੰਮ੍ਰਿਤਸਰ ਸਾਹਿਬ ਵਿਖੇ ਕਰੋ ਜਿੱਚ ਸਾਰੇ ਐਮਐਲਏ ਸਬਾਨ ਸਾਰੇ ਐਮਪੀ ਸਬਾਨ ਔਰ ਪ੍ਰੋਮਿਨੈਂਟ ਲੀਡਰ ਜਿਹੜੇ ਆ ਉਹ ਹਾਜ਼ਰ ਹੋਣ ਤਾਂ ਕਿ ਤੁਸੀਂ ਵੀ ਕੋ ਆਪਣੀ ਰਾਇ ਦੱਸ ਸਕੋ ਅਸੀਂ ਵੀ ਆਪਣੀ ਕੋ ਰਾਇ ਜਿਹੜੀ ਹੈ ਉਹ ਇੱਕ ਜਨਰਲ ਦੇਸੀ ਹੋਰ ਇੱਕ ਠੱਟਾ ਜਿਹੜਾ ਸਾਡਾ ਮੈਸੇਜ ਹੈ ਇਕੱਠੇ ਇਕੱਠ ਦਾ ਜਿਹੜਾ ਇਸ ਗੁਰੂ ਘਰ ਦੇ ਅਸੀਂ ਵਾਰ-ਵਾਰ ਦੁਹਾਈ ਪਾ ਰਹੇ ਕਿ ਇਕੱਠ ਦੀ ਗੱਲ ਹੈ ਸਾਂਝੀ ਬਾਤ ਦਾ ਦਾ ਪ੍ਰਤੀਕ ਹੈ ਬਿਚੇਰਾ ਜਾਣਾ ਚਾਹੀਦਾ ਕਿ ਦੇਖੋ ਇਸ ਕੰਮ ਦੇ ਅਸੀਂ ਸਾਰੇ ਇਕੱਠੇ ਆ ਇਹ ਕੰਮ ਦੇ ਉੱਤੇ ਅਸੀਂ ਕਿਤੇ ਵੀ ਕੁਤਾਈ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ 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 ਸਿਸਟਮ ਹੈ ਸਿਕਿਉਰਟੀ ਦਾ ਉਹ ਭਾਵੇਂ ਜਿੱਥੋਂ ਵੀ ਜਿੱਥੋਂ ਵੀ ਕੋਈ ਚੀਜ਼ ਲੈਣੀ ਪੈਂਦੀ ਜੋ ਵੀ ਕਰਨਾ ਪੈਂਦਾ ਪੰਜਾਬ ਸਰਕਾਰ ਉੱਤੇ ਕੋਈ ਵੀ ਵਿਚ ਘਾਟਣਾ ਕਰੇ ਕੋਈ ਵੀ ਉਹਨੂੰ ਕੋਈ ਰਾਜਨੀਤੀ ਦਾ ਸਿਸਟਮ ਨਾ ਬਣਾਵੇ ਐਸ ਵੇਲੇ ਮੰਦਿਰ ਸਾਹਿਬ ਦੀ ਸੁਰੱਖਿਆ ਜਿਹੜੀ ਆ ਉਹ ਸਾਨੂੰ ਸਭ ਤੋਂ ਉੱਤੇ ਹੈ ਬਿਲਕੁਲ ਬਰਾਊਡ ਨੇ ਇਸ ਵਾਰ ਨਿਕਾਲ ਲਈ ਤੁਹਾਡੀ ਕੋਈ ਕਿਉਂਕਿ ਰਾਹੁਲ ਜੀ ਵੀ ਅਕਸਰ ਆਉਂਦੇ ਨੇ ਬਿਲਕੁਲ ਬਿਲਕੁਲ ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਉਹ ਉਹਨਾਂ ਨਾਲ ਵੀ ਗੱਲ ਹੋਈ ਉਹਨਾਂ ਨਾਲ ਗੱਲ ਨਹੀਂ ਹੋਈ ਪਰ ਉਹਨਾਂ ਨੇ ਮੈਸੇਜ ਕੀਤਾ ਸੀ ਸਰ ਠੀਕ ਹੈ ਠੀਕ ਹੈ ਥੈਂਕ ਯੂ ਸਰ